ਜਦ ਮੈਂ ਪੇਕਿਆਂ ਨੂੰ ਜਾਵਾਂ, ਮਾਂ ਮਿਲਦੀ ਸੀ ਕਰ ਕਰ ਲੰਮੀਆਂ ਬਾਹਵਾਂ। ਜਿਸ ਦਿਨ ਦੀ ਤੁਰ ਗਈ ਤੂੰ, ਕੋਈ ਦੁੱਖ ਵੰਡਾਵੇ ਨਾ। ਨੀ ਮਾਂ ਤੇਰੇ ਤੋਂ ਬਗੈਰ ਕੋਈ ਗਲ ਨਾਲ ਲਾਵੇ ਨਾ। ਨੀ ਮਾਂ ਤੇਰੇ ਤੋਂ ਬਗੈਰ ਕੋਈ ਗਲ ਨਾਲ ਲਾਵੇ ਨਾ।
ਇਸ ਇੱਕ ਕੁੜੀ ਦਾ ਪਤਾ ਲੱਗਾ ਸੀ, ਇੱਕ ਗਰੀਬ ਸਧਾਰਨ ਪਰਿਵਾਰ ਹੈ ਜਿਹਦੀ ਲੜਕੀ ਆ, ਲੇਕਿਨ ਉਹਦੀ ਆਵਾਜ਼ ਜਿਹੜੀ ਆ ਬਹੁਤ ਬੁਲੰਦੀ ਛੂਹਣ ਵਾਲੀ ਆਵਾਜ਼ ਆ। ਮਾਂ ਸਰਸਵਤੀ ਦੇਣ ਦਿੱਤੀ ਗਈ ਉਸ ਔਰਤ ਨੂੰ, ਉਸ ਭੈਣ ਨੂੰ, ਜਿਹੜੀ ਘਰ ਦਾ ਕੰਮ ਕਰਦੀ ਆ ਤੇ ਨਾਲ ਹੀ ਆਪਣਾ ਜਿਹੜੇ ਗਾਉਣ ਦਾ ਸ਼ੌਕ ਰੱਖਦੀ ਆ।
1666 ਸੰਨ, ਪਟਨੇ ਵਿੱਚ ਚੜ੍ਹਿਆ ਚੰਨ, ਆਲਮ ਨੂੰ ਹੋ ਗਏ ਕੰਨ, ਖਿੜਿਆ ਤੱਕ ਚਿਹਰਾ ਸੀ, ਸੱਚ ਦਾ ਪ੍ਰਗਾਸ਼ ਹੋ ਗਿਆ, ਮਿਟਿਆ ਹੰਧੇਰਾ ਸੀ, ਪਟਨੇ ਵਿੱਚ ਮਿਲਣ ਵਧਾਈਆਂ।
ਜਿਹੜੇ ਪਰਿਵਾਰ ਹਮੇਸ਼ਾ ਹੀ ਜਿਹੜੇ ਗਰੀਬੀ ਦੀ ਰੇਖਾ ਰਹਿੰਦੇ ਆ, ਉਹਨਾਂ ਦੇ ਹਾਲਾਤ ਹਮੇਸ਼ਾ ਹੀ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਬਾਲੇ ਦੀ ਛੱਤਾਂ ਬਣੀਆਂ ਵਾ ਤੇ ਜਦੋਂ ਬਰਸਾਤ ਆਉਂਦੀ ਆ ਤਾਂ ਇਹ ਜਿਹੜੀਆਂ ਛੱਤਾਂ ਵਾ, ਇਹ ਵੀ ਚੋਣ ਲੱਗ ਪੈਂਦੀਆਂ।
ਹੈਗਾ ਵਾ 10 ਸਾਲਾਂ ਦੀ ਗੁੜੀਆ ਵਾ ਤੇ 7 ਸਾਲਾਂ ਦਾ ਬੇਟਾ ਹੈ।
ਪਰਿਵਾਰ ਵੱਲੋਂ ਕਿੰਨੀ ਸਪੋਰਟ ਮਿਲਦੀ ਜਿਸ ਤਰ੍ਹਾਂ ਤੁਸੀਂ ਗਾਣੇ ਗਾਉਂਦੇ?
ਸਰ ਜੀ, ਸਪੋਰਟ ਤੇ ਬਹੁਤ ਵਾ, ਪਰ ਗਰੀਬੀ ਤੋਂ ਰਹਿ ਜਾਈਦਾ ਹੈ। ਲਿਖ ਲਿਖ ਭੇਜਦੀ ਸੀ ਖੂਨ ਨਾਲ ਖੱਤ ਨੀ, ਹੋ ਗਿਆ ਕੀ ਤੈਨੂੰ ਤੇਰੀ ਮਾਰੀ ਗਈ ਮੱਤ ਨੀ। ਮੋੜ ਕੇ ਪਿਛਾੜੀ ਪੈਰ ਇਸ਼ਕ ਦੇ ਰਾਹ ਚੋਂ, ਗਾਨਾ ਵੀਣੀ ਚੋਂ ਮੁਹੱਬਤਾਂ ਦਾ ਚੱਟ ਖੋਲ੍ਹਤਾ। ਰੱਬ ਵਰਗਾ ਸੀ ਤੇਰਾ ਯਾਰ ਵੈਰ ਨੇ, ਇੱਜ਼ਤ ਗਵਾਤੀ ਥਾਣਿਆਂ ਚ ਰੋਲਤਾ।
ਅੱਛਾ, ਅਸੀਂ ਵੇਖਿਆ ਤੁਹਾਡੇ ਘਰ ਦੇ ਨਾਲ ਛੱਤ ਉੱਪਰ ਕੋਈ ਨਾ ਤੇ ਫਲੱਸ਼ ਬਣੀ ਆ ਕੋਈ, ਨਾ ਹੀ ਰਸੋਈ ਬਣੀ, ਨਾ ਹੀ ਇੱਧਰ ਛੱਤਾਂ ਵੀ ਕੱਚੀਆਂ ਵਾ।
ਹਾਂਜੀ ਸਰ, ਬਹੁਤ ਔਖਾ ਵਾ। ਵੀਰ ਨੂੰ ਚਿੱਠੀਆਂ ਭੇਜਾਂ ਨੀ, ਚਿੱਠੀਆਂ ਕਾਟ ਭੇਜਾਂ ਨੀ, ਚਿੱਠੀਆਂ ਕਾਟ ਭੇਜਾਂ, ਵੀਰਾ ਇਸੇ ਮਹੀਨੇ ਦਾ ਵਿਆਹ ਤੇਰਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਕੁਲਦੀਪ ਸੰਦੀਪਾ। ਅਕਸਰ ਹੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਹੀ ਜਿਹੜੀ ਸ਼ਖਸੀਅਤਾਂ ਵਾ, ਜਿਹੜੀਆਂ ਇੱਕ ਚੰਗਾ ਮੁਕਾਮ ਹਾਸਲ ਕਰਨ ਵਾਲੀਆਂ ਹੁੰਦੀਆਂ ਜਾਂ ਮੋਟੀਵੇਸ਼ਨ ਵਾਲੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਿੰਦੇ ਆ। ਅੱਜ ਜਿਸ ਘਰ ਪਹੁੰਚੇ ਆ, ਇਹ ਪਿੰਡ ਦਾ ਨਾਂ ਹੈਗਾ ਰਾਣੀਵਾਲਾ। ਇਸ ਇੱਕ ਕੁੜੀ ਦਾ ਪਤਾ ਲੱਗਾ ਸੀ, ਇੱਕ ਗਰੀਬ ਸਧਾਰਨ ਪਰਿਵਾਰ ਹੈ ਜਿਹਦੀ ਲੜਕੀ ਆ, ਲੇਕਿਨ ਉਹਦੀ ਆਵਾਜ਼ ਜਿਹੜੀ ਆ ਬਹੁਤ ਬੁਲੰਦੀ ਛੂਹਣ ਵਾਲੀ ਆਵਾਜ਼ ਆ। ਮਾਂ ਸਰਸਵਤੀ ਦੇਣ ਦਿੱਤੀ ਗਈ ਉਸ ਔਰਤ ਨੂੰ, ਉਸ ਭੈਣ ਨੂੰ, ਜਿਹੜੀ ਘਰ ਦਾ ਕੰਮ ਕਰਦੀ ਆ ਤੇ ਨਾਲ ਹੀ ਆਪਣਾ ਜਿਹੜੇ ਗਾਉਣ ਦਾ ਸ਼ੌਕ ਰੱਖਦੀ ਆ। ਆਓ ਅਸੀਂ ਉਸ ਪਹਿਲਾਂ ਘਰ ਤੱਕ ਦਿਖਾ ਕੇ ਲੈ ਜਿਹੜੀ ਜਿਸ ਘਰ 'ਚ ਅਸੀਂ ਅੰਦਰ ਵੜੇ ਆ, ਇਹ ਘਰ ਭੈਣ ਦਾ ਘਰ ਆ, ਕੰਵਲਜੀਤ ਕੌਰ ਜੀ ਦਾ ਨਾਮ ਆ। ਲੇਕਿਨ ਘਰ ਦੇ ਅਗਰ ਹਾਲਾਤ ਦੀ ਗੱਲ ਕੀਤੀ ਜਾਵੇ ਤੇ ਜਿਹੜੇ ਘਰ ਦੇ ਹਾਲਾਤ ਉਹ ਅਸੀਂ ਚੈਨਲ ਦੇ ਕੈਮਰੇ 'ਚ ਦਿਖਾਵਾਂਗੇ ਵੀ ਕਿਸ ਤਰ੍ਹਾਂ ਦੇ ਹਾਲਾਤ ਨੇ। ਪਹਿਲਾਂ ਦਿਖਾ ਦੇ ਵੀ ਇਹ ਜਿਹੜਾ ਬਾਥਰੂਮ ਬਣਿਆ ਪਿਆ ਵਾ, ਇਸ ਬਾਥਰੂਮ ਨਾ ਤਾਂ ਉੱਪਰ ਛੱਤ ਆ, ਨਾ ਹੀ ਕੋਈ ਦਰਵਾਜ਼ਾ ਵਾ, ਜਿਹਦੇ ਕਰਕੇ ਜਦੋਂ ਵੀ ਕਦੇ ਨਹਾਉਣਾ ਧੋਣਾ ਹੁੰਦਾ ਤੇ ਕਿੱਦਾਂ ਦਾ ਹਾਲਾਤ ਹੋਣਗੇ, ਦੇਖ ਸਕਦੇ ਹੋ। ਇਸ ਘਰ ਦੀ ਗਰੀਬੀ ਤੇ ਇਸ ਘਰ ਦੀ ਜਿਹੜੀ ਸ਼ੋਹਰਤ ਹੈ, ਉਹ ਤੁਹਾਨੂੰ ਸਾਰੀਆਂ ਚੀਜ਼ਾਂ ਸਾਹਮਣੇ ਕਰਨ ਲੱਗੇ ਆ, ਕਿਉਂਕਿ ਹਮੇਸ਼ਾ ਹੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੀਆਂ ਸਾਡੀਆਂ ਇਹੋ ਜਿਹੀਆਂ ਵਧੀਆ ਜਿਹੜੀ ਸ਼ਖਸੀਅਤਾਂ, ਉਹਨਾਂ ਦੇ ਜ਼ਰੂਰ ਤੁਹਾਨੂੰ ਮਿਲਾਉਂਦੇ ਰਹਿੰਦੇ ਆ। ਅੱਜ ਪੂਰਾ ਪਿੰਡ ਇਸ ਭੈਣ ਦੀ ਸਪੋਰਟ ਲਈ ਆ ਗਿਆ। ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਕਹਾਂਗਾ ਇੱਕ ਪੂਰਾ ਦਿਖਾ ਦਿਓ, ਇਹ ਪੂਰਾ ਜਿਹੜਾ ਪਿੰਡ ਆ ਇਸ ਭੈਣ ਦੀ ਸਪੋਰਟ ਹਮੇਸ਼ਾ ਹੀ ਅੱਗੇ ਰਹਿੰਦਾ ਵਾ। ਤੇ ਇਸ ਪਿੰਡ ਦੀ ਸਪੋਰਟ ਕਰਨੀ ਹੀ ਇਹਦੀ ਭੈਣ ਜਿਹੜੀ ਆ, ਜਿਹੜੀ ਇਹ ਗਾਣੇ ਬੋਲਦੀ ਹੈ, ਵਧੀਆ ਤਰੀਕੇ ਨਾਲ ਗਾਣੇ ਬੋਲਦੀ ਆ, ਬਹੁਤ ਸੋਹਣੀ ਆਵਾਜ਼ ਆ, ਮਾਂ ਸਰਸਵਤੀ ਗਲੇ 'ਚ ਬੈਠੀ ਆ। ਪਹਿਲਾਂ ਘਰ ਦੇ ਹਾਲਾਤ ਨਾਲ ਨਾਲ ਦਿਖਾਈ ਜਾਂਦੇ ਵੀ ਇਹ ਦੇਖ ਸਕਦੇ ਹੋ, ਇਹ ਇੱਕ ਰਸੋਈ ਜਿਹੜੀ ਬਣੀ ਆ, ਜਿਹੜੀ ਓਪਨ ਰਸੋਈ ਜਿਹਨੂੰ ਆਪਾਂ ਕਹਿੰਦੇ, ਜਿਹੜੀ ਪਿੰਡਾਂ 'ਚ ਹੁੰਦੀ ਆ। ਕੋਈ ਇਹਦੇ ਉੱਪਰ ਛੱਤ ਨਹੀਂ ਆ, ਕੋਈ ਇਹਤੇ ਕੋਈ ਪੱਕਾ ਜ਼ਮੀਨ ਨਹੀਂ ਬਣੀ ਗਈ, ਕੱਚੀ ਜ਼ਮੀਨ ਉੱਪਰ ਸਾਰਾ ਮਕਾਨ ਆ, ਕੱਚੀ ਛੱਤ, ਕੱਚੇ ਸਾਰੇ ਘਰ ਬਣਾਏ ਗਏ ਤੇ ਕੱਚਾ ਚੁੱਲ੍ਹਾ ਵਾ ਜਿੱਥੇ ਇਹ ਭੈਣ ਆਪਣੀ ਰੋਜ਼ ਰੋਟੀ ਪਾਣੀ ਪਕਾਉਂਦੀ ਆ। ਕਿਉਂਕਿ ਤੁਹਾਨੂੰ ਪਹਿਲਾਂ ਦੱਸਿਆ ਵੀ ਇਸ ਭੈਣ ਦੇ ਘਰ ਦੇ ਹਾਲਾਤ ਜਿਹੜੇ ਆ ਉਹ ਬਹੁਤ ਬਦਤਰ ਆ, ਲੇਕਿਨ ਜਿਹੜੀ ਆਵਾਜ਼ ਹੈ ਉਹ ਬਾਕਮਾਲ ਆਵਾਜ਼ ਹੈ। ਇਹ ਪੂਰਾ ਪਿੰਡ ਖੜਾ ਵਾ। ਪਹਿਲਾਂ ਘਰ ਦੇ ਹਾਲਾਤ ਉੱਪਰ ਦਿਖਾਉਂਦੇ ਆ। ਘਰ ਦੇ ਕਮਰਾ ਵੇਖ ਸਕਦੇ ਹੋ, ਕਮਰੇ ਦੀਆਂ ਛੱਤਾਂ ਵਾ, ਉਹ ਬਿਲਕੁਲ ਬਾਲੇ ਦੀਆਂ ਛੱਤਾਂ ਬਣੀਆਂ, ਬਾਲੇ ਦੀਆਂ ਛੱਤਾਂ ਬਣੀਆਂ ਵਾ ਤੇ ਜਦੋਂ ਬਰਸਾਤ ਆਉਂਦੀ ਆ ਤਾਂ ਇਹ ਜਿਹੜੀਆਂ ਛੱਤਾਂ ਵਾ ਇਹ ਵੀ ਚੋਣ ਲੱਗ ਪੈਂਦੀਆਂ। ਇਸ ਪਰਿਵਾਰ ਦਾ ਜਿਹੜਾ ਗੁਜ਼ਰ ਬਸਰ ਜਿਹੜਾ ਵਾ ਮਿਹਨਤ ਮਜ਼ਦੂਰੀ ਨਾਲ ਚੱਲਦਾ ਪਿਆ ਵਾ। ਜਿਹੜੇ ਪਰਿਵਾਰ ਹਮੇਸ਼ਾ ਹੀ ਜਿਹੜੇ ਗਰੀਬੀ ਦੀ ਰੇਖਾ ਰਹਿੰਦੇ ਆ, ਉਹਨਾਂ ਦੇ ਹਾਲਾਤ ਹਮੇਸ਼ਾ ਹੀ ਤੁਹਾਨੂੰ ਦਿਖਾਉਂਦੇ ਰਹਿੰਦੇ ਆ। ਦੇਖ ਸਕਦੇ ਹੋ ਘਰ ਹਾਲਾਤ ਕਿਸ ਤਰ੍ਹਾਂ ਦੇ ਆ। ਅਸੀਂ ਉਸ ਭੈਣ ਨਾਲ ਵੀ ਗੱਲਬਾਤ ਕਰਾਂਗੇ, ਭੈਣ ਦੀ ਤੁਹਾਨੂੰ ਆਵਾਜ਼ ਵੀ ਸੁਣਾਵਾਂਗੇ ਤੁਹਾਨੂੰ। ਆਵਾਜ਼ ਆ ਤੇ ਜਿਸ ਨੂੰ ਇਸ ਟਾਈਮ ਤੇ ਸੋਸ਼ਲ ਮੀਡੀਆ ਤੇ ਸਟਾਰ ਬਣ ਚੁੱਕੀ ਆ, ਕਿਉਂਕਿ ਪਿੱਛੇ ਜਿਹੇ ਵੀਡੀਓ ਇਹਨਾਂ ਭੈਣ ਦੀਆਂ ਵਾਇਰਲ ਹੋ ਚੁੱਕੀਆਂ ਵਾ, ਬਹੁਤ ਸੋਹਣੀ ਆਵਾਜ਼ ਆ। ਅੱਜ ਇਸ ਭੈਣ ਦੇ ਘਰ ਪਹੁੰਚੇ ਆ ਤੇ ਨਾਲੇ ਤੁਹਾਡੀ ਮੁਲਾਕਾਤ ਵੀ ਭੈਣ ਨਾਲ ਕਰਾਵਾਂਗੇ ਤੇ ਗੱਲਾਂ ਬਾਤਾਂ ਕਰਾਂਗੇ, ਨਾਲੇ ਗਾਣੇ ਵੀ ਸੁਣਾਵਾਂਗੇ, ਕਿਉਂਕਿ ਪਤਾ ਲੱਗਾ ਸੀ ਭੈਣ ਦੀ ਆਵਾਜ਼ ਬਹੁਤ ਵਧੀਆ। ਬਹੁਤ ਬਹੁਤ ਸਵਾਗਤ ਭੈਣ ਜੀ ਸਾਡੇ ਚੈਨਲ ਤੇ। ਕੀ ਨਾਂ ਤੁਹਾਡਾ?
ਸਰ ਜੀ, ਮੇਰਾ ਨਾਮ ਕਵਲਜੀਤ ਕੌਰ ਆ।
ਕਵਲਜੀਤ ਭੈਣ ਜੀ।
ਹਾਂਜੀ।
ਪਰਿਵਾਰ ਚ ਕੌਣ ਕੌਣ ਹੈ?
ਸਰ ਜੀ, ਪਰਿਵਾਰ ਦੇ ਵਿੱਚ ਚਾਰ ਨਨਾਣਾਂ ਮੇਰੀਆਂ ਵਿਆਹੀਆਂ ਵਾ ਤੇ ਮੇਰੇ ਹਸਬੈਂਡ ਤੇ ਦੋ ਮੇਰੇ ਬੱਚੇ ਆ, ਇੱਕ ਗੁੱਡੀ, ਇੱਕ ਕਾਕਾ ਤੇ ਮੇਰੇ ਸਹੁਰਾ ਸਾਹਿਬ ਜੀ ਬਸ।
ਤੇ ਭੈਣ ਮੇਰੀ ਨੂੰ ਗਾਉਣ ਦਾ ਸ਼ੌਂਕ ਕਿੱਥੋਂ ਪੈਦਾ, ਕਿਹੜੀ ਉਮਰ 'ਚ ਗਾਉਣਾ ਸ਼ੁਰੂ ਕੀਤਾ ਤੇ ਹੁਣ ਹਾਲਾਤ ਕੀ ਨੇ?
ਸਰ ਜੀ, ਮੈਂ ਗਾਉਣਾ ਛੋਟੀ ਉਮਰ ਤੋਂ ਹੀ ਮੈਨੂੰ ਬਹੁਤ ਜ਼ਿਆਦਾ ਕਿ ਗਾਇਕੀ ਦਾ ਸ਼ੌਂਕ ਸੀਗਾ। ਤੇ ਯਾਨੀ ਕਿ ਮੇਰੇ ਪੇਕੇ ਵੀ ਗਰੀਬੀ ਤੇ ਇੱਥੇ ਵੀ ਬਹੁਤ ਜ਼ਿਆਦਾ ਗਰੀਬੀ ਤੇ ਗਰੀਬੀ ਦੇ ਹਾਲਾਤਾਂ 'ਚ ਕੋਈ ਸਪੋਰਟ ਨਹੀਂ ਕਰ ਸਕਿਆ।
ਯਾਨੀ ਕਿ ਇਹ ਕਹਿ ਸਕਦੇ ਆ ਵੀ ਸ਼ੌਂਕ ਜ਼ਰੂਰ ਹੈਗਾ ਸੀ, ਲੇਕਿਨ ਸ਼ੌਂਕ ਜਿਹੜਾ ਉਹ ਵਿੱਚੇ ਰਹਿ ਗਿਆ।
ਹਾਂਜੀ।
ਅਸੀਂ ਸਭ ਤੋਂ ਪਹਿਲਾਂ ਇੱਕ ਕਵਾਂਗੇ ਜਿਹੜੇ ਸਾਡੇ ਦਰਸ਼ਕ ਨਾਲ ਜੁੜੇ ਪਏ ਆ, ਕਿਉਂਕਿ ਤੁਹਾਡੀ ਜਿਹੜੀ ਵੀਡੀਓ ਆ, ਇਹ ਦੇਸ਼ਾਂ ਵਿਦੇਸ਼ਾਂ ਜਿਹੜੇ ਸਾਡੇ ਭਰਾ ਜਿਹੜੇ ਬੈਠੇ ਆ, ਭੈਣ ਭਰਾ ਬੈਠੇ ਆ, ਉਹ ਵੇਖਦੇ ਪਏ ਆ।
ਹਾਂਜੀ।
ਅਸੀਂ ਚਾਹਾਂਗੇ ਇੱਕ ਸੋਹਣਾ ਜਿਹਾ ਗਾਣਾ ਜਿਹੜਾ ਤੁਹਾਨੂੰ ਆਪ ਦਾ ਮਨ ਭਾਉਂਦਾ ਵਾ, ਉਹ ਸੁਣਾਇਆ ਜਾਵੇ, ਤਾਂ ਜੋ ਸਾਡੇ ਸਰੋਤੇ ਜਿਹੜੀ ਗੱਲ ਕਹੀ ਵੀ ਭੈਣ ਦੀ ਆਵਾਜ਼ ਬੜੀ ਬੁਲੰਦ ਆਵਾਜ਼ ਆ, ਉਹ ਆਵਾਜ਼ ਦਰਸ਼ਕਾਂ ਤੱਕ ਜ਼ਰੂਰ ਸਾਂਝੀ ਕੀਤੀ ਜਾਵੇ।
ਠੀਕ ਹੈ ਸਰ।
ਜਦ ਮੈਂ ਪੇਕਿਆਂ ਨੂੰ ਜਾਵਾਂ, ਮਾਂ ਮਿਲਦੀ ਸੀ ਕਰ ਕਰ ਲੰਮੀਆਂ ਬਾਹਵਾਂ। ਜਦ ਮੈਂ ਪੇਕਿਆਂ ਨੂੰ ਜਾਵਾਂ, ਮਾਂ ਮਿਲਦੀ ਸੀ ਕਰ ਕਰ ਲੰਮੀਆਂ ਬਾਹਵਾਂ। ਜਿਸ ਦਿਨ ਦੀ ਤੁਰ ਗਈ ਤੂੰ, ਕੋਈ ਦੁੱਖ ਵੰਡਾਵੇ ਨਾ, ਨੀ ਮਾਂ ਤੇਰੇ ਤੋਂ ਬਗੈਰ ਕੋਈ ਗਲ ਨਾਲ ਲਾਵੇ ਨਾ, ਨੀ ਮਾਂ ਤੇਰੇ ਤੋਂ ਬਗੈਰ ਕੋਈ ਗਲ ਨਾਲ ਲਾਵੇ ਨਾ। ਸਾਰਾ ਸਾਰਾ ਦਿਨ ਤੂੰ ਮੈਨੂੰ ਫੋਨ ਸੀ ਰਹਿੰਦੀ ਕਰਦੀ, ਪੁੱਛਦੀ ਕੀ ਹਾਲ ਧੀਏ ਤੇਰਾ, ਉਦੋਂ ਖੁਸ਼ੀ ਬੜੀ ਮੈਨੂੰ ਚੜ੍ਹਦੀ। ਲੱਖ ਹੋਵਣ ਚਾਚੀਆਂ ਤਾਈਆਂ, ਕੋਈ ਰੋਂਦਿਆਂ ਚੁੱਪ ਕਰਾਵੇ ਨਾ, ਨੀ ਮਾਂ ਤੇਰੇ ਤੋਂ ਬਗੈਰ ਕੋਈ ਗਲ ਨਾਲ ਲਾਵੇ ਨਾ, ਨੀ ਮਾਂ ਤੇਰੇ ਤੋਂ ਬਗੈਰ ਕੋਈ ਗਲ ਨਾਲ ਲਾਵੇ ਨਾ।
ਬਹੁਤ ਖੂਬਸੂਰਤ। ਮਾਂ ਤੇਰੇ ਤੋਂ ਬਗੈਰ ਕੋਈ ਗਲ ਨਾ ਲਾਵੇ ਨਾ। ਬਹੁਤ ਖੂਬਸੂਰਤ ਜਿਹੜੀ ਭੈਣ ਨੇ ਗਾਣਾ ਬੋਲਿਆ। ਅੱਛਾ, ਘਰ ਦਾ ਫਿਰ ਗੁਜ਼ਰ ਬਸਰ ਕਿੱਦਾਂ ਚੱਲਦਾ?
ਸਰ ਜੀ, ਮੇਰੇ ਹਸਬੈਂਡ ਜਿਹੜੇ ਆ ਦਿਹਾੜੀ ਜਾਂਦੇ ਆ, ਦਿਹਾੜੀ ਦੱਪਾ ਹੀ ਕਰਦੇ ਆ। ਕਿਤੇ ਕੰਮ ਮਿਲਦਾ ਸਰ, ਕਿਤੇ ਨਹੀਂ ਮਿਲਦਾ। ਤੇ ਮੈਂ ਆਪ ਕਿਸੇ ਦੇ ਘਰੇ ਝਾੜੂ ਪੋਚਾ ਕਰਦੀ ਆ ਤੇ ਫਿਰ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਹੈ।
ਬੱਚੇ?
ਬੱਚੇ ਸਰ ਦੋ ਆ।
ਪੜ੍ਹਦੇ ਨੇ?
ਹਾਂਜੀ, ਸਰਕਾਰੀ ਸਕੂਲ ਜਾਂਦੇ ਨੇ।
ਕਿੰਨੇ ਕਿੰਨੇ ਬੱਚੇ, ਕਿਹੜੇ ਕਿਹੜੇ?
ਸਰ ਜੀ, ਇੱਕ ਹੈਗਾ ਵਾ 10 ਸਾਲਾਂ ਦੀ ਗੁੜੀਆ ਵਾ ਤੇ 7 ਸਾਲਾਂ ਦਾ ਬੇਟਾ ਹੈ।
ਪਰਿਵਾਰ ਵੱਲੋਂ ਕਿੰਨੀ ਕੁ ਸਪੋਰਟ ਮਿਲਦੀ ਹੈ ਜਦ ਤੁਸੀਂ ਗਾਣੇ ਬੋਲਦੇ?
ਸਰ ਜੀ, ਸਪੋਰਟ ਤੇ ਬਹੁਤ ਵਾ, ਪਰ ਗਰੀਬੀ ਤੋਂ ਰਹਿ ਜਾਈਦਾ ਆ। ਹਾਂਜੀ।
ਕਿੱਥੇ ਕਿੱਥੇ ਤੱਕ ਹੁਣ ਕੋਈ ਸਟੇਜਾਂ ਤੇ ਵੀ ਗਾਣ ਦਾ ਮੌਕਾ ਮਿਲਿਆ ਕੋਈ?
ਹਾਂਜੀ ਸਰ, ਮਿਲਦਾ ਆ। ਯਾਨੀ ਕਿ ਜਿਵੇਂ ਧਾਰਮਿਕ ਮੇਲੇ ਹੋਏ ਤੇ ਕਵੀਸ਼ਰੀ ਬੋਲਣ ਸਰ ਜੀ ਚੱਲ ਜਾਈਦਾ ਵਾ। ਤੇ ਉਹਨਾਂ ਕੋਲੋਂ ਵੀ ਕਹਿ ਕੇ ਪ੍ਰੋਗਰਾਮ ਲੈ ਲਈਦਾ ਵਾ।
ਉੱਥੇ ਫਿਰ ਕੀ ਲੋਕ ਕੀ ਪਸੰਦ ਕਰਦੇ? ਕਿਹਦੀ ਆਵਾਜ਼, ਮਤਲਬ ਕਿ ਕਵੀਸ਼ਰੀ ਸੁਣਦੇ ਆ, ਕੋਈ ਗਾਣੇ ਭਜਨ ਸੁਣਦੇ ਆ, ਸ਼ਬਦ ਸੁਣਦੇ ਆ ਕਿ ਕੀ ਸੁਣਦੇ ਫਿਰ ਤੁਹਾਡੇ ਕੋਲ?
ਸਰ ਜੀ, ਧਾਰਮਿਕ ਮੇਲੇ 'ਚ ਤੇ ਕਵੀਸ਼ਰੀ ਸੁਣਦੇ ਆ।
ਹਾਂ। ਤੇ ਯਾਦ ਹੈ ਕੋਈ ਧਾਰਮਿਕ ਸ਼ਬਦ ਕੋਈ ਜਿਹੜਾ ਉੱਥੇ ਬੋਲਦੇ ਹੋ ਸਟੇਜ ਤੇ?
ਹਾਂਜੀ ਸਰ, ਕਵੀਸ਼ਰੀ ਯਾਦ ਆ।
ਜ਼ਰੂਰ, ਅਸੀਂ ਚਾਹਾਂਗੇ ਸਾਡੇ ਦਰਸ਼ਕਾਂ ਨਾਲ ਸਾਂਝੇ ਕरें।
1666 ਸੰਨ, ਪਟਨੇ ਵਿੱਚ ਚੜ੍ਹਿਆ ਚੰਨ, ਜ਼ਾਲਮ ਨੂੰ ਹੋ ਗਏ ਕੰਨ, ਖਿੜਿਆ ਤੱਕ ਚਿਹਰਾ ਸੀ, ਸੱਚ ਦਾ ਪ੍ਰਗਾਸ਼ ਹੋ ਗਿਆ, ਮਿਟਿਆ ਅੰਧੇਰਾ ਸੀ। ਪਟਨੇ ਵਿੱਚ ਮਿਲਣ ਵਧਾਈਆਂ, ਗਲੀਆਂ ਤੇ ਵਿਹੜੇ ਮਹਿਕੇ, ਫੁੱਲਾਂ ਤੇ ਜੋਬਨ ਟਹਿਕੇ, ਤਿਤਲੀਆਂ ਤੇ ਭੌਰੇ ਮਹਿਕੇ, ਬਦਲਿਆ ਜੱਗ ਸਾਰਾ ਸੀ, ਦੁਖੀਆਂ ਮਜ਼ਲੂਮਾਂ ਦਾ ਕੋਈ ਆ ਗਿਆ ਸਹਾਰਾ ਸੀ, ਦੁਖੀਆਂ ਦਾ ਦਰਦੀ ਆ ਗਿਆ।
ਬਹੁਤ ਸੋਹਣਾ। ਥੋੜ੍ਹੀ ਸਟਾਪ ਕਰ ਲਈ।
ਤੇ ਫਿਰ ਬੱਚੇ ਫਿਰ ਭੈਣ ਜੀ ਜਿਹੜੇ ਪੜ੍ਹਦੇ, ਉਹ ਵੀ ਕੋਈ ਰੱਖਦੇ, ਸ਼ੌਂਕ ਰੱਖਦੇ ਗਾਉਣ ਗੂਣ ਦਾ ਕਿ ਜਾਂ?
ਹਾਂਜੀ ਸਰ, ਉਹਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਵਾ ਕਵੀਸ਼ਰੀ ਦਾ। ਜਿਵੇਂ ਮੈਂ ਕਵੀਸ਼ਰੀ ਬੋਲਦੀ, ਉਹਨਾਂ ਨੂੰ ਵੀ ਸਿਖਾਉਂਦੀ ਆ। ਹਾਂਜੀ, ਤੇ ਸਰ ਪਰ ਗਰੀਬੀ ਤੋਂ ਮਾਰ ਖਾਈ ਦੀ, ਪਿੱਛੇ ਸਪੋਰਟ ਨਹੀਂ ਹੈਗੀ।
ਕੋਈ ਉਸਤਾਦ ਵੀ ਧਾਰਿਆ ਕਿ ਜਾਂ ਅਜੇ ਆਪਣੇ ਆਪ ਹੀ ਹੈ?
ਨਹੀਂ ਸਰ ਜੀ, ਉਸਤਾਦ ਮੇਰਾ ਕੋਈ ਨਹੀਂ। ਜਿਵੇਂ ਮੈਂ ਘਰੇ ਕੰਮ ਕਰਦੀ ਆ, ਬੋਕਰ ਭਾਂਡੇ ਕਰਦੀ ਆ, ਇਸ ਤਰ੍ਹਾਂ ਮੈਂ ਘਰੇ ਰਿਆਜ਼ ਕਰਦੀ ਆ ਮੈਂ।
ਘਰ ਆ ਕੇ ਰਿਆਜ਼ ਕਰਦੇ?
ਹਾਂਜੀ।
ਤੇ ਜਿਨ੍ਹਾਂ ਦੇ ਫਿਰ ਘਰ ਜਦੋਂ ਕੰਮ ਕਰਦੇ, ਫਿਰ ਉਹ ਮਤਲਬ ਕਹਿੰਦੇ ਨੇ ਤੁਹਾਨੂੰ, ਭੈਣ ਜੀ ਦੀ ਗਾਣਾ ਬੜਾ ਬਹੁਤ
ਹਾਂਜੀ ਸਰ, ਕੰਮ ਉਹ ਬਾਅਦਾ ਕਰਾਉਂਦੇ, ਪਹਿਲਾਂ ਉਹਨਾਂ ਨੇ ਗਾਣਾ ਸੁਣਨਾ ਹੁੰਦਾ, ਫੇਰ ਮੈਂ ਕੰਮ ਕਰਦੀ ਆ। ਅੱਛਾ। ਹਾਂਜੀ।
ਮਤਲਬ ਇਹ ਕਹਿ ਸਕਦੇ ਵੀ ਜਿਹੜਾ ਤੁਹਾਡਾ ਗਾਣਾ, ਉਹ ਵੀ ਤੁਹਾਡੀ ਕੰਮ ਦਾ ਇੱਕ ਪ੍ਰੈਕਟਿਸ ਹੋ ਗਈ ਤੁਹਾਡੀ।
ਹਾਂਜੀ, ਰਿਆਜ਼ ਹੋ ਗਿਆ ਹਾਂਜੀ, ਤੁਹਾਡਾ ਵੀ। ਹਾਂਜੀ, ਹਾਂਜੀ।
ਅਤੇ ਨਾਲ ਕਰਦੇ ਕਰਦੇ ਨਾਲ ਗਾਣੇ ਬੋਲਦੇ।
ਹਾਂਜੀ ਸਰ ਜੀ।
ਕਿਹੜੇ ਕਿਹੜੇ ਜਿਹੜੇ ਸਿੰਗਰ ਹੈਗੇ ਜਿਹੜੇ ਜ਼ਿਆਦਾ ਤੁਸੀਂ ਪਸੰਦ ਕਰਦੇ ਜਿਹੜੇ?
ਸਰ ਜੀ, ਯਾਨੀ ਕਿ ਪਸੰਦ ਤੇ ਆਪਾਂ ਨੂੰ ਸਾਰੇ ਸਿੰਗਰ ਹੀ ਆ, ਤੇ ਪਰ ਖਾਸ ਕਰਕੇ ਨਛੱਤਰ ਗਿੱਲ ਆ, ਧਰਮਪ੍ਰੀਤ ਆ, ਦੁਰਗਾ ਰੰਗੀਲਾ ਆ, ਦਵਿੰਦਰ ਕੋਹਿਨੂਰ ਆ।
ਦਵਿੰਦਰ ਕੋਹਿਨੂਰ ਦਾ ਕੋਈ ਗਾਣਾ ਯਾਦ ਹੈ ਕੋਈ?
ਹਾਂਜੀ ਸਰ, ਸੁਣਾਨੀ ਮੈਂ। ਸਰ, ਸਟਾਪ ਕਰ।
ਹਾਂ, ਸਟਾਪ ਕਰ ਲਿਓ। ਹਾਂਜੀ।
ਸਰ, ਉਹ ਇਸ ਟਾਈਮ ਤੇ ਮੈਨੂੰ ਯਾਦ ਨਹੀਂ ਗਾ, ਮੈਂ ਤੁਹਾਨੂੰ ਆਪਣੇ ਮਨਪਸੰਦ ਦਾ ਸੁਣਾਉਣੀ ਗਾਣਾ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹਾਂਜੀ। ਲਿਖ ਲਿਖ ਭੇਜਦੀ ਸੀ ਖੂਨ ਨਾਲ ਖੱਤ ਨੀ, ਹੋ ਗਿਆ ਕੀ ਤੈਨੂੰ ਤੇਰੀ ਮਾਰੀ ਗਈ ਮੱਤ ਨੀ। ਮੋੜ ਕੇ ਪਿਛਾੜੀ ਪੈਰ ਇਸ਼ਕੇ ਦੇ ਰਾਹ ਚੋਂ, ਗਾਨਾ ਵੀਣੀ ਚੋਂ ਮੁਹੱਬਤਾਂ ਦਾ ਝੱਟ ਖੋਲ੍ਹਤਾ। ਰੱਬ ਵਰਗਾ ਸੀ ਤੇਰਾ ਯਾਰ, ਵੈਰ ਨੇ ਇੱਜ਼ਤ ਗਵਾਤੀ ਥਾਣਿਆਂ ਚ ਰੋਲਤਾ। ਆਖਦੀ ਸੀ ਰੱਬ ਦੇ ਦੀਦਾਰ ਤੇਰੀ ਦੀਦ ਵੇ, ਤੈਨੂੰ ਵੇਖੇ ਬਿਨਾਂ ਆਉਂਦੀ ਰਾਤਾਂ ਨੂੰ ਨਾ ਨੀਂਦ ਵੇ। ਮਰ ਜਾਣੀਏ ਨੀ ਤੇਰੇ ਕਿੱਥੇ ਗਏ ਨੇ ਵਾਅਦੇ, ਨੀ ਤੂੰ ਵੈਰੀਆਂ ਦੇ ਹੱਕ ਚ ਬਿਆਨ ਬੋਲਤਾ। ਰੱਬ ਵਰਗਾ ਸੀ ਤੇਰਾ ਯਾਰ, ਵੈਰ ਨੇ ਇੱਜ਼ਤ ਗਵਾਤੀ ਥਾਣਿਆਂ ਚ ਰੋਲਤਾ। ਰੱਬ ਵਰਗਾ ਸੀ ਤੇਰਾ ਯਾਰ, ਵੈਰ ਨੇ ਇੱਜ਼ਤ ਗਵਾਤੀ ਥਾਣਿਆਂ ਚ ਰੋਲਤਾ।
ਬਹੁਤ ਸੋਹਣਾ ਗਾਣਾ। ਜਿੱਦਾਂ ਤੁਸੀਂ ਕਿਹਾ ਵੀ ਮੈਂ ਪੜ੍ਹੀ ਲਿਖੀ ਨਹੀਂ ਹੈ।
ਹਾਂਜੀ।
ਫਿਰ ਇਹ ਗਾਣੇ ਕਿੱਦਾਂ ਫਿਰ ਪੜ੍ਹੇ ਆ ਕਿ ਸੁਣ ਕੇ ਯਾਦ ਕਰਦੇ ਆ?
ਸਰ ਜੀ, ਸੁਣ ਕੇ ਯਾਦ ਕਰਦੀ ਆ, ਉਹ ਵੀ ਮੈਂ ਕਿਸੇ ਦਾ ਫੋਨ ਲੈ ਕੇ ਯਾਦ ਕਰਦੀ ਆ।
ਆਪਣੇ ਕੋਲ ਫੋਨ ਨਹੀਂ ਹੈਗਾ?
ਸਰ, ਮੇਰੇ ਕੋਲ ਕੀਪੈਡ ਵਾਲਾ ਫੋਨ ਵਾ, ਮੇਰੇ ਤੋਂ ਵੱਡਾ ਫੋਨ ਨਹੀਂ ਹੈਗਾ। ਜੇ ਮੇਰੇ ਕੋਲ ਵੱਡਾ ਫੋਨ ਹੋਵੇ ਤਾਂ ਮੈਂ ਰੋਜ਼ ਦੀ ਇੱਕ ਵੀਡੀਓ ਪਾਇਆ ਕਰਾਂ ਆਪਣੀ।
ਇੱਕ ਵੀਡੀਓ ਪਾਇਆ ਕਰ।
ਹਾਂਜੀ।
ਕਿੰਨਾ ਕੁ ਜਦੋਂ ਵੀਡੀਓ ਪਾਉਂਦੇ, ਕਿੰਨਾ ਕੁ ਹੁੰਗਾਰਾ ਮਿਲਦਾ ਲੋਕਾਂ ਵੱਲੋਂ ਜਿਹੜੇ ਸਾਡੇ ਸੋਸ਼ਲ ਮੀਡੀਆ ਬੈਠੇ ਆ?
ਹਾਂਜੀ ਸਰ, ਬਹੁਤ ਮਾਣ ਕਰਦੇ ਮੇਰਾ।
ਤੇ ਘਰ ਵਾਲਾ ਕੀ ਕਰਦਾ ਹੈ?
ਘਰ ਵਾਲਾ ਸਰ ਜੀ ਦਿਹਾੜੀ ਦੱਪਾ ਹੀ ਕਰਦਾ ਆ। ਹਾਂਜੀ।
ਅੱਛਾ, ਅਸੀਂ ਵੇਖਿਆ ਤੁਹਾਡੇ ਘਰ ਦੇ ਨਾਲ ਛੱਤ ਉੱਪਰ ਕੋਈ ਨਾ ਤੇ ਫਲੱਸ਼ ਬਣੀ ਆ ਕੋਈ, ਨਾ ਹੀ ਰਸੋਈ ਬਣੀ, ਨਾ ਹੀ ਜਿਹੜੀ ਛੱਤਾਂ ਉਹ ਵੀ ਕੱਚੀਆਂ ਵਾ।
ਹਾਂਜੀ ਸਰ, ਬਹੁਤ ਔਖਾ ਵਾ।
ਜਿਹੜੇ ਫਿਰ ਮੇਲਿਆਂ ਜਾਂਦੇ ਜੇ, ਉੱਥੇ ਪੈਸੇ ਫਿਰ ਮਿਲ ਜਾਂਦੇ ਆ?
ਹਾਂਜੀ, ਉਹ ਸਰ ਗੁਜ਼ਾਰੇ ਜੋਗੇ ਮਿਲਦੇ, ਮਸਾਂ ਰੋਟੀ ਪਾਣੀ ਚੱਲਦਾ ਆ। ਬੱਚਿਆਂ ਨੂੰ ਰੋਟੀ ਤੇ ਖਵਾਉਣੀ ਇਹਨਾਂ ਨੇ।
ਤੇ ਮੰਮੀ ਡੈਡੀ, ਸੱਸ ਸਹੁਰਾ?
ਮੇਰੀ ਸੱਸ ਦੀ ਡੈਥ ਹੋਈ ਏ ਛੋਟੇ ਹੁੰਦੇ, ਮੇਰੇ ਘਰ ਵਾਲਾ ਜਦੋਂ ਵੀ ਉਹਨਾਂ ਦੀ ਡੈਥ ਹੋ ਗਈ ਆ ਤੇ ਮੇਰੇ ਸਹੁਰਾ ਵਾ ਤੇ ਉਹ ਮੇਰੀ ਨਨਾਣ ਕੋਲ ਇਸ ਟਾਈਮ ਗਏ ਆ, ਘਰੇ ਨਹੀਂ ਹੈਗੇ। ਹਾਂਜੀ।
ਕਿਤੇ ਕਿਤੇ ਵਿਆਹ ਸ਼ਾਦੀ ਜਾਂਦੇ, ਉੱਥੇ ਫਿਰ ਭੀੜ ਲੱਗ ਜਾਂਦੀ ਨੀ ਵੀ ਕੰਵਲ ਆ ਗਈ ਹੈ ਤੇ ਹੁਣ ਕੰਵਲ ਕੋਲ ਗਾਣੇ ਸੁਣਨੇ?
ਹਾਂਜੀ, ਹਾਂਜੀ ਸਰ, ਜਿਵੇਂ ਨਾ ਸੁਹਾਗ ਹੋਏ ਵੀ ਮੁੰਡੇ ਦੇ, ਕੁੜੀ ਦੇ ਵਿਆਹ ਦੇ, ਸਾਰੇ ਗਵਾਈਂਦੇ ਆਪਾਂ।
ਪਹਿਲਾਂ ਹੀ ਕੰਵਲ ਅੱਗੇ ਖਲੋਊ ਤੇ ਫਿਰ ਕੰਮ ਕੋਈ ਹੈਗਾ ਸੁਹਾਗ, ਕੋਈ ਘੋੜੀ ਜਾਂ ਜ਼ਰੂਰ ਸਾਡੇ ਦਰਸ਼ਕ ਸਾਂਝਾ ਕਰਿਓ।
ਹਾਂਜੀ, ਹਾਂਜੀ ਸਰ। ਹਾਂਜੀ, ਹਾਂਜੀ, ਆਊਗਾ ਵੀਰ ਜੀ। ਠੀਕ ਹੈ ਸਰ। ਵੀਰ ਨੂੰ ਚਿੱਠੀਆਂ ਭੇਜਾਂ ਨੀ, ਚਿੱਠੀਆਂ ਕਾਟ ਭੇਜਾਂ ਨੀ, ਚਿੱਠੀਆਂ ਕਾਟ ਭੇਜਾਂ, ਵੀਰਾ ਇਸੇ ਮਹੀਨੇ ਦਾ ਵਿਆਹ ਤੇਰਾ। ਨੀ ਵੀਰਾ ਪੜ੍ਹਨ ਲੱਗਾ ਨੀ, ਪੜ੍ਹ ਕੇ ਹੱਸਣ ਲੱਗਾ ਨੀ, ਪੜ੍ਹ ਕੇ ਹੱਸਣ ਲੱਗਾ, ਵੀਰਾ ਆਪਣੇ ਦੋਸਤਾਂ ਨੂੰ ਦੱਸਣ ਲੱਗਾ। ਨੀ ਮੈਂ ਚੀਰਾ ਰੰਗਵਾਇਆ ਵੀਰੇ ਆਪਣੇ ਲਈ, ਨੀ ਵੀਰੇ ਆਪਣੇ ਲਈ, ਵੀਰਾ ਪਹਿਨਣ ਦੇ ਵੇਲੇ ਨੀ ਜਲੰਧਰ ਬੈਠਾ। ਵੀਰਾ ਪੈਣ ਚੀਰਾ ਵੇ ਤੂੰ ਬੈਠ ਬਾਰੀ, ਤੇਰੇ ਕੁੰਡਲੇ ਕੇਸ ਵੇ ਮਲੂਕ ਦਾੜ੍ਹੀ।
ਕਿਆ ਬਾਤ ਹੈ, ਬਹੁਤ ਸੋਹਣਾ। ਇਹਨੂੰ ਕੀ ਆਂਹਦੇ, ਸੁਹਾਗ ਕਹਿੰਦੇ ਇਹਨੂੰ?
ਹਾਂਜੀ, ਮੁੰਡੇ ਦੇ ਵਿਆਹ ਦਾ ਸਰ ਸੁਹਾਗ ਹੁੰਦਾ, ਅੱਛਾ। ਯਾਨੀ ਘੋੜੀ ਕਹਿ ਦਿੰਦੇ ਪੰਜਾਬੀ ਚ। ਅੱਛਾ। ਮੁੰਡੇ ਦੇ ਵਿਆਹ ਦੀ।
ਅੱਛਾ।
ਹਾਂਜੀ।
ਇੱਕ ਜਦੋਂ ਪਾਣੀ ਵਾਰਦੇ ਹੁੰਦੇ, ਉਹ ਵੀ ਬੜੇ ਸੋਹਣੇ ਬੋਲਦੇ ਲੋਕ। ਅੱਜ ਕੱਲ੍ਹ ਤੇ ਲੋਕਾਂ ਦੁਨੀਆ ਯਾਦ ਹੀ ਰਹਿ ਗਿਆ, ਬੀਬੀਆਂ ਨੂੰ ਕਹੀਏ ਨਾ, ਉਹ ਸ਼ਹਿਰ 'ਚ ਡੈਕ ਲਾ ਦਿੰਦੀਆਂ ਮਗਰੋਂ।
ਹਾਂਜੀ।
ਉਹ ਕਹਿੰਦੇ ਡੈਕ ਲਾ ਕੇ ਸੁਣ ਲਓ, ਜੇ ਘਰ ਜੇ ਗਾਉਣ ਬਹਾਇਆ ਤੇ ਉਹ ਵੀ ਨਹੀਂ ਲੋਕਾਂ ਨੂੰ ਪਤਾ ਵੀ ਗਾਉਣ ਕਿੱਦਾਂ ਬੋਲਣਾ।
ਹਾਂਜੀ।
ਕੋਈ ਏਦਾਂ ਦਾ ਵੀ ਕੋਈ ਆਉਂਦਾ ਕਦੇ, ਕਹਿੰਦੇ ਵੀ ਪਿੱਛੋਂ ਕੰਵਲ ਆ ਜਾਂਦੇ, ਕੰਵਲ ਹੀ ਆ ਗਏ, ਸਾਡੇ ਵਿਆਹ ਦੇ ਆ ਗਏ, ਗਾਉਣ ਬਹਿ ਜਾਵੇ ਨਾਲ ਕੋਈ ਕੰਮ ਕਰੇ?
ਨਹੀਂ ਸਰ ਜੀ, ਮੈਨੂੰ ਕੁੜੀ ਦੇ ਵਿਆਹ ਦੇ ਸੁਹਾਗ ਆਉਂਦੇ, ਮੁੰਡੇ ਦੇ ਵਿਆਹ ਦੇ ਸੁਹਾਗ ਆਉਂਦੇ ਆ।
ਕਿਆ ਬਾਤ।
ਹਾਂਜੀ।
ਇਹ ਜਿਹੜਾ ਹੁਣ ਬੋਲਿਆ ਸੀ ਮੁੰਡੇ ਦੇ ਵਿਆਹ ਦਾ?
ਹਾਂਜੀ, ਇਹ ਮੁੰਡੇ ਦੇ ਵਿਆਹ ਦਾ ਆ।
ਹੁਣ ਕੁੜੀ ਦੇ ਵਿਆਹ ਦਾ ਵੀ ਸਾਂਝਾ ਕਰ ਦਈਏ ਫਿਰ ਆਪਾਂ।
ਹਾਂਜੀ।
ਫਿਰ ਦਰਸ਼ਕਾਂ ਨਾਰਾਜ਼ ਹੋਣਗੇ ਨਾ, ਫਿਰ ਇੱਕ ਤੇ ਬੋਲਿਆ।
ਕਣਕ ਤੇ ਛੋਲਿਆਂ ਦਾ ਖੇਤ ਹੌਲੀ ਹੌਲੀ ਨਿਸਰ ਗਿਆ, ਬਾਬਲ ਸਤਰਮੀ ਦਾ ਦੇਸ ਧੀਆਂ ਕੋਲੋਂ ਵਿਛੜ ਗਿਆ। ਮਾਏ ਨਾ ਕਰ ਬੋਲ ਕਬੋਲ, ਅਸੀਂ ਤੇਰੇ ਨਾਲ ਆਵਾਂਗੇ, ਬਾਬਲ ਸਤਰਮੀ ਦਾ ਦੇਸ, ਕਦੇ ਫੇਰਾ ਪਾ ਜਾਵਾਂਗੇ।
ਬਹੁਤ ਸੋਹਣਾ।
ਦੱਸ ਦਈਏ ਤੁਹਾਨੂੰ ਵੀ ਜਿਸ ਜਗ੍ਹਾ ਤੇ ਬੈਠੇ ਆ, ਇੱਕ ਪੇਂਡੂ ਏਰੀਆ ਵਾ ਜਿੱਥੇ ਬੈਠੇ ਆ, ਬਿਲਕੁਲ ਇੱਕ ਸਧਾਰਨ ਪਰਿਵਾਰ ਨਾਲ ਸੰਬੰਧ ਰੱਖਣ ਵਾਲੀ ਕੰਵਲਜੀਤ ਕੌਰ, ਜਿਹਨੂੰ ਸ਼ੌਂਕ ਜ਼ਰੂਰ ਹੈਗਾ ਸੀ ਗਾਣੇ ਬੋਲਣ ਦਾ, ਲੇਕਿਨ ਜਿਹੜਾ ਸ਼ੌਂਕ ਆ ਉਹ ਗਰੀਬੀ ਕਰਕੇ ਦੱਬਿਆ ਗਿਆ। ਬਹੁਤ ਸਾਰੇ ਇਹੋ ਜਿਹੇ ਫਨਕਾਰ ਹੈਗੇ ਜਿਹੜੇ ਸ਼ੌਂਕ ਤਾਂ ਰੱਖਦੇ ਆ, ਲੇਕਿਨ ਉਹਨਾਂ ਨੂੰ ਮੁਕਾਮ ਹਾਸਲ ਨਹੀਂ ਹੁੰਦਾ। ਅਸੀਂ ਆਪਣੇ ਚੈਨਲ ਦੇ ਮਾਧਿਅਮ ਜ਼ਰੂਰ ਜਿਹੜੇ ਸਾਡੇ ਦਰਸ਼ਕ ਵੇਖਦੇ ਪਏ ਆ, ਉਹਨਾਂ ਨੂੰ ਜ਼ਰੂਰ ਬੇਨਤੀ ਕਰਾਂਗੇ ਕਿ ਜਿਹੜੀਆਂ ਇਹੋ ਜਿਹੀਆਂ ਭੈਣਾਂ ਸਾਡੀਆਂ, ਜਿਹੜੇ ਧੀਆਂ ਸਾਡੀਆਂ ਵਾ, ਜਿਹਨਾਂ ਨੂੰ ਸ਼ੌਂਕ ਰੱਖਦੀਆਂ, ਇਹਨਾਂ ਨੂੰ ਜ਼ਰੂਰ ਚੁੱਕਿਆ ਕਰੋ। ਅਕਸਰ ਹੀ ਸੋਸ਼ਲ ਮੀਡੀਆ ਤੇ ਬਹੁਤ ਜਿਹੜੇ ਫੁਕਰੇ ਜਿਹੜੇ ਗਾਇਕ ਆ, ਜਿਨ੍ਹਾਂ ਨੂੰ ਤੁਸੀਂ ਹਾਈਲਾਈਟ ਕਰਤਾ ਵਾ, ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਵਾ, ਤਾਂ ਇਸ ਭੈਣ ਨੂੰ ਜ਼ਰੂਰ ਪ੍ਰਮੋਟ ਕਰਿਓ, ਕਿਉਂਕਿ ਇਸ ਭੈਣ ਦਾ ਜਿਹੜਾ ਸੁਪਨਾ ਵਾ ਉਹ ਸਾਕਾਰ ਹੋ ਸਕੇ। ਭੈਣ ਜੀ, ਹੋਰ ਕੋਈ ਜਿਹੜਾ ਤੁਸੀਂ ਕਹਿੰਦੇ ਧਰਮਪ੍ਰੀਤ ਦਾ ਕੋਈ ਗਾਣਾ ਕੋਈ ਆਉਂਦਾ ਕੋਈ?
ਹਾਂਜੀ।
ਯਾਦ ਹੈ?
ਹਾਂਜੀ।
ਸੁਣਾ ਦੇ ਫਿਰ ਸਾਡੇ ਦਰਸ਼ਕਾਂ ਨੂੰ।
ਸਾਡੇ ਦੋਹਾਂ ਦੇ ਸੀ ਇੱਕੋ ਪਿੰਡ ਨਾਨਕੇ, ਵੇ ਰੁੱਤ ਤੁਰ ਗਿਓ ਬਹਾਰਾਂ ਵਾਲੀ ਮਾਣ ਕੇ। ਸਾਡੇ ਦੋਹਾਂ ਦੇ ਸੀ ਇੱਕੋ ਪਿੰਡ ਨਾਨਕੇ, ਵੇ ਰੁੱਤ ਤੁਰ ਗਿਓ ਬਹਾਰਾਂ ਵਾਲੀ ਮਾਣ ਕੇ। ਜਿਹੜਾ ਦਿੱਤਾ ਸੀ ਨਿਸ਼ਾਨੀ ਛੱਲਾ ਪਿਆਰ ਦਾ, ਤੂੰ ਕਿਹਦੇ ਪਿੱਛੇ ਲੱਗ ਮੋੜਤਾ। ਮੈਂ ਨਿੱਕੀ ਹੁੰਦੀ ਦੇ ਖਿਡੌਣੇ ਰਿਹਾ ਤੋੜਦਾ, ਤੂੰ ਅੱਜ ਸਾਡਾ ਦਿਲ ਤੋੜਤਾ। ਮੈਂ ਨਿੱਕੀ ਹੁੰਦੀ ਦੇ ਖਿਡੌਣੇ ਰਿਹਾ ਤੋੜਦਾ, ਤੂੰ ਅੱਜ ਸਾਡਾ ਦਿਲ ਤੋੜਤਾ।
ਕਿਆ ਬਾਤ ਹੈ, ਬਹੁਤ ਖੂਬ। ਇਹ ਪਿੰਡ ਵੱਲੋਂ ਫਿਰ ਕਿੰਨਾ ਕੁ ਸਪੋਰਟ ਮਿਲਦਾ? ਜਿਸ ਤਰ੍ਹਾਂ ਘਰਾਂ 'ਚ ਕਿਤੇ ਤੁਸੀਂ ਕੰਮ ਕਰਦੇ ਹੋ, ਪਿੰਡ ਵਾਲੇ ਫਿਰ ਕਦੀ ਇਹ ਵੇਖਦੇ ਨਹੀਂ ਵੀ ਕਿਉਂਕਿ ਅੱਜ ਕੱਲ੍ਹ ਔਰਤਾਂ ਨੂੰ ਜਿਹੜਾ ਅਗਾਂਹ ਵਧਣ ਦਾ ਮੌਕਾ ਨਹੀਂ ਮਿਲਦਾ।
ਹਾਂਜੀ।
ਬਹੁਤ ਜਿਹੜਾ ਪਿੰਡਾਂ 'ਚ, ਖਾਸ ਕਰਕੇ ਤਾਂ ਪਿੰਡਾਂ 'ਚ ਜਿਹੜੀਆਂ ਭੈਣਾਂ ਧੀਆਂ ਹੁੰਦੀਆਂ, ਉਹਨਾਂ ਨੂੰ ਜਿਹੜਾ ਲੋਕ ਤਾਂਹ ਨਹੀਂ ਉੱਠਣ ਦਿੰਦੇ।
ਹਾਂਜੀ।
ਕੋਈ ਇਹੋ ਜਿਹਾ ਵਿਤਕਰਾ?
ਨਹੀਂ ਸਰ ਜੀ, ਇਹੋ ਜਿਹਾ ਕੋਈ ਨਹੀਂ। ਪਿੰਡ ਚੋਂ ਵੀ ਮੇਰੀ ਬਹੁਤ ਸਪੋਰਟ ਕਰਦੇ ਤੇ ਘਰ ਚੋਂ ਵੀ ਮੈਨੂੰ ਬਹੁਤ ਸਪੋਰਟ ਵਾ, ਪਰ ਗਰੀਬੀ ਕਰਕੇ ਸਾਰਾ ਕੁਝ ਰਹਿ ਜਾਂਦਾ ਆ।
ਕਿੰਨੀ ਜਗ੍ਹਾ ਸਾਰੀ ਆਪਣੀ, ਕਿੰਨੀ ਜਗ੍ਹਾ? ਕਿਉਂਕਿ ਜਦ ਵੇਖਿਆ ਕੋਠੇ ਵੀ ਕੱਚੇ ਚੋਣ ਹੁੰਦੇ ਪਏ ਸੀ।
ਹਾਂਜੀ ਸਰ, ਜਗ੍ਹਾ ਤੇ ਆ 6.5 ਮਰਲੇ ਜਗ੍ਹਾ ਆ ਤੇ ਪਰ ਕਮਰੇ ਬਹੁਤ ਜ਼ਿਆਦੇ ਹਾਲਾਤ ਮਾੜੇ, ਜਦੋਂ ਮੀਂਹ ਆਉਂਦਾ ਵਾ ਤਾਂ ਚੋਂਦੇ ਆ।
ਚੋਂਦੇ ਆ।
ਹਾਂਜੀ, ਕਿਸੇ ਵੇਲੇ ਇਹੋ ਜਿਹਾ ਮੌਕਾ ਮਿਲਦਾ ਕਿ ਕਿਸੇ ਦੇ ਘਰੇ ਵੀ ਰਹਿਣਾ ਪੈਂਦਾ ਆ।
ਦੇਖ ਲਿਆ ਤੁਸੀਂ ਵੀ ਕਿਸੇ ਘਰੇ ਵੀ ਰਹਿਣਾ ਪੈਂਦਾ, ਜਦੋਂ ਬਰਸਾਤ ਆਉਂਦੀ ਆ ਤਾਂ ਜਾਨ ਦਾ ਖਤਰਾ ਜ਼ਰੂਰ ਬਣ ਜਾਂਦਾ। ਪਿੱਛੇ ਵੀ ਬਰਸਾਤਾਂ ਲੰਘੀਆਂ ਵਾ, ਤੇ ਉਸ ਸਮੇਂ ਵੀ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ, ਤੁਸੀਂ ਭਲੀ ਭਾਂਤ ਜਾਣਦੇ ਹੋ। ਜਿਸ ਤਰ੍ਹਾਂ ਭੈਣ ਦੱਸਦੀ ਪਈ ਆ ਵੀ ਜਦੋਂ ਬਰਸਾਤ ਆਉਂਦੀ ਆ, ਬੱਚਿਆਂ ਨਾਲ ਕਿਸੇ ਦੇ ਹੋਰ ਘਰ ਜਾ ਕੇ ਰਹਿਣਾ ਪੈਂਦਾ ਵਾ। ਉਸ ਕਰਕੇ ਇਸ ਭੈਣ ਦੀ ਮਦਦ ਜ਼ਰੂਰ ਕੀਤੀ ਜਾਵੇ, ਕਿਉਂਕਿ ਜਿਸ ਤਰ੍ਹਾਂ ਭੈਣ ਇੱਕ ਸ਼ੌਂਕ ਰੱਖਦੀ ਆ, ਸੋਹਣੇ ਗਾਣੇ ਬੋਲਦੀ, ਇੱਕ ਸੱਭਿਆਚਾਰਕ ਲੋਕ ਗੀਤ ਜਿਹਨੂੰ ਆਪਾਂ ਕਹਿੰਦੇ ਆ, ਉਹ ਦਹਾਕੇ ਦੇ ਗੀਤ ਅੱਜ ਦੇ ਗਾਣੇ ਦੇ ਕਈ ਪਸੰਦ ਵੀ ਨਹੀਂ ਲੋਕ ਕਰਦੇ, ਪਤਾ ਨਹੀਂ ਕਿੱਥੋਂ ਗਾਣਾ ਸ਼ੁਰੂ ਹੁੰਦਾ, ਕਿੱਥੋਂ ਖਤਮ ਹੋ ਜਾਂਦਾ। ਲੇਕਿਨ ਜਿਹੜੇ ਪੁਰਾਣੇ ਜਿਹੜੇ ਸਿੰਗਰ ਸਨ 1970, 78 ਦੇ, 80 ਦੇ ਦਹਾਕੇ ਦੇ, ਉਹਨਾਂ ਦੇ ਗਾਣੇ ਅੱਜ ਵੀ ਲੋਕ ਪਸੰਦ ਕਰਦੇ ਆ। ਜਿਸ ਤਰ੍ਹਾਂ ਮੇਜਰ ਰਾਜਸਥਾਨੀ ਦੇ ਗਾਣੇ ਬੜੇ ਲੋਕੀ ਮਸ਼ਹੂਰ ਕਰਦੇ ਸਨ।
ਹਾਂਜੀ ਸਰ।
ਹੈਗਾ ਕੋਈ ਯਾਦ ਮੇਜਰ ਰਾਜਸਥਾਨੀ? ਸੁਣਿਆ ਕਦੀ ਮੇਜਰ ਰਾਜਸਥਾਨੀ ਨੂੰ?
ਹਾਂਜੀ ਸਰ ਜੀ।
ਕੋਈ ਆਉਂਦਾ ਯਾਦ ਗਾਣਾ ਕੋਈ?
ਹਾਂਜੀ, ਹਾਂਜੀ।
ਜ਼ਰੂਰ ਸੁਣਾ ਦਿਓ।
ਤੁਸੀਂ ਸਰਦਾਰ ਅਸੀਂ ਗੱਡੀਆਂ ਲੁਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਤੁਸੀਂ ਸਰਦਾਰ ਅਸੀਂ ਗੱਡੀਆਂ ਲੁਹਾਰ ਵੇ, ਦੱਸ ਕਿਵੇਂ ਤੇਰੇ ਨਾਲ ਕਰ ਲਾਂ ਪਿਆਰ ਵੇ। ਸਾਰੀ ਦੁਨੀਆ ਚ ਤੇਰੇ ਰੰਗਲੇ ਚੁਬਾਰੇ ਵੇ, ਸਾਡੇ ਕੱਲਰਾਂ ਚ ਹੁੰਦੇ ਤੰਬੂ ਤਾਣੇ ਮੁੰਡਿਆ। ਵੇ ਅੱਜ ਅਸੀਂ ਇੱਥੇ, ਕੱਲ੍ਹ ਹੋਰ ਪਿੰਡ ਹੋਣਾ, ਵੇ ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ। ਕੁੱਟ ਕੁੱਟ ਲੋਹਾ ਨਿੱਤ ਵਿੱਚ ਤਪਲੇ ਖੁਰਚਣੇ, ਕਰਦੇ ਆਂ ਅਸੀਂ ਨਿੱਤ ਟਾਈਮ ਪਾਸ ਵੇ। ਅੱਕ ਦਾ ਗੁਲਾਬ ਦਾ ਵੇ ਮੇਲ ਨੀ ਹੁੰਦਾ, ਇੰਜ ਪਿਆਰ ਤੈਨੂੰ ਮੇਰਾ ਆਉਣਾ ਨਾ ਕਦੇ ਵੀ ਰਾਸ ਵੇ। ਅੱਕ ਦੇ ਗੁਲਾਬ ਦਾ ਫਰਕ ਕੀ ਏ ਚੰਨਾ, ਸੱਚ ਕਹਿ ਗਿਆ ਵੇ ਚੰਦਰੇ ਸਿਆਣੇ ਮੁੰਡਿਆ। ਅੱਜ ਅਸੀਂ ਇੱਥੇ, ਕੱਲ੍ਹ ਹੋਰ ਪਿੰਡ ਹੋਣਾ, ਸਾਡੇ ਨਿੱਤ ਨਵੇਂ ਹੁੰਦੇ ਨੇ ਟਿਕਾਣੇ ਮੁੰਡਿਆ।
ਬਹੁਤ ਖੂਬ, ਬਹੁਤ ਖੂਬ। ਜੀਅ ਨਹੀਂ ਕਰਦਾ, ਜੀਅ ਨਹੀਂ ਕਰਦਾ ਵੀ ਭੈਣ ਦੀ ਆਵਾਜ਼ ਬੰਦ ਕਰ ਦਈਏ ਜਾਂ ਭੈਣ ਦੀ ਆਵਾਜ਼ ਗਾਣੇ ਨਾ ਸੁਣਦੇ ਰਹੀਏ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ। ਇਸ ਕਰਕੇ ਅਸੀਂ ਆਪਣੇ ਕੈਮਰਾਮੈਨ ਵੀਰ ਨੂੰ ਕਹਾਂਗੇ ਵੀ ਇਸ ਜਿਹੜਾ ਭੈਣ ਦਾ ਜਿਹੜਾ ਅਕਾਊਂਟ ਨੰਬਰ ਹੈਗਾ, ਇਹ ਜ਼ਰੂਰ ਤੁਹਾਡੇ ਨਾਲ ਸਾਂਝਾ ਕਰ ਦਈਏ, ਕਿਉਂਕਿ ਬਹੁਤ ਸਾਰੇ ਜਦੋਂ ਵੀਡੀਓ ਚੱਲਦੀ ਆ ਤਾਂ ਸਾਡੇ ਜਿਹੜੇ ਭੈਣ ਭਰਾ ਇਸ ਭੈਣ ਦਾ ਅਕਾਊਂਟ ਨੰਬਰ ਜਾਂ ਮੋਬਾਈਲ ਨੰਬਰ ਮੰਗਦੇ ਰਹਿੰਦੇ ਆ। ਇਸ ਕਰਕੇ ਅਸੀਂ ਇਸ ਭੈਣ ਦਾ ਤੁਹਾਨੂੰ ਅਕਾਊਂਟ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਨ ਲੱਗੇ ਹਾਂ। ਅਗਰ ਕਿਸੇ ਵੀਰ ਨੇ ਮਦਦ ਕਰਨੀ ਹੋਵੇ, ਕਿਉਂਕਿ ਇਸ ਟਾਈਮ ਤੇ ਭੈਣ ਦੀ ਆਵਾਜ਼ ਜ਼ਰੂਰ ਬੁਲੰਦ ਆ, ਲੇਕਿਨ ਜਿਹੜੀ ਆਰਥਿਕ ਪੱਖੋਂ ਜਿਹੜੀ ਇਹਦੀ ਆਰਥਿਕ ਸਥਿਤੀ ਆ, ਉਹ ਬਹੁਤ ਕਮਜ਼ੋਰ ਆ। ਸ਼ੌਂਕ ਜ਼ਰੂਰ ਹੈਗਾ ਭੈਣ ਨੂੰ, ਵਲਵਲੇ ਜ਼ਰੂਰ ਹੈਗੇ ਆ, ਲੇਕਿਨ ਘਰ ਦੀਆਂ ਮਜਬੂਰੀਆਂ ਕਰਕੇ ਜਾਂ ਘਰ ਦੀਆਂ ਲੋੜਾਂ ਕਰਕੇ ਇਹ ਭੈਣ ਅੱਗੇ ਉਸ ਮੰਚ ਤੇ ਨਹੀਂ ਪਹੁੰਚ ਸਕੀ ਜਿਸ ਮੰਚ ਦੀ ਇਹ ਹੱਕਦਾਰ ਆ। ਤਾਂ ਅਸੀਂ ਇਸ ਭੈਣ ਦੀ ਜ਼ਰੂਰ ਕਹਾਂਗੇ ਵੀ ਮਦਦ ਕੀਤੀ ਜਾਵੇ। ਭੈਣ ਜੀ, ਕੀ ਕਹਿਣਾ ਚਾਹੋਗੇ, ਸਾਡੇ ਦਰਸ਼ਕਾਂ ਤੱਕ ਕੋਈ ਗੱਲ ਪਹੁੰਚਾਉਣੀ ਚਾਹੁੰਦੇ ਆਪਣੀ?
ਸਰ ਜੀ, ਮੈਂ ਤੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਮੇਰੀ ਸਪੋਰਟ ਕਰਨ, ਮੇਰੀ ਵੀਡੀਓ ਨੂੰ ਸ਼ੇਅਰ ਕਰਨ, ਲਾਈਕ ਕਰਨ, ਕਮੈਂਟ ਕਰਨ। ਮੈਨੂੰ ਸਪੋਰਟ ਚਾਹੀਦੀ ਬਸ, ਹੋਰ ਮੈਨੂੰ ਕੁਛ ਨਹੀਂ ਚਾਹੀਦਾ ਸਰ।
ਕੋਈ ਮੋਬਾਈਲ ਨੰਬਰ ਹੈਗਾ ਤੁਹਾਡਾ ਕੋਈ? ਤੁਹਾਨੂੰ ਯਾਦ ਹੈ ਕੋਈ ਮੋਬਾਈਲ?
ਹਾਂਜੀ ਸਰ, ਹੈਗਾ।
ਬੋਲ ਦਿਓ।
ਸਰ ਜੀ, ਮੈਂ ਪੜ੍ਹੀ ਨਹੀਂ, ਮੈਨੂੰ ਫੋਨ ਨੰਬਰ ਨਹੀਂ ਯਾਦ ਹੈਗਾ।
ਇਹ ਦੱਸ ਦਈਏ ਵੀ ਵਾਕਈ ਭੈਣ ਜੀ ਜਿੱਦਾਂ ਅਨਪੜ੍ਹ ਨੇ, ਇਹਨਾਂ ਕੋਲ ਜਿਹੜਾ ਮੋਬਾਈਲ ਉਹ ਵੀ ਬਟਨਾਂ ਵਾਲਾ ਵਾ। ਇਹਨਾਂ ਦੇ ਜਿਹੜੇ ਪਤੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦਾ ਅਸੀਂ ਮੋਬਾਈਲ ਨੰਬਰ ਦੇ ਰਹੇ ਤੁਹਾਨੂੰ। ਤਾਂ ਜਿਸ ਤਰ੍ਹਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਿਆ ਵੀ ਜਿਹੜੇ ਭੈਣ ਕੰਵਲਜੀਤ ਕੌਰ ਆ, ਇਹ ਪੜ੍ਹੇ ਲਿਖੇ ਨਹੀਂ ਆ, ਇਹਨਾਂ ਨੂੰ ਆਪਣਾ ਮੋਬਾਈਲ ਨੰਬਰ ਯਾਦ ਨਹੀਂ ਆ, ਤੇ ਅਸੀਂ ਆਪਣੇ ਦਰਸ਼ਕਾਂ ਤੱਕ ਇਹਨਾਂ ਦਾ ਜਿਹੜਾ ਮੋਬਾਈਲ ਨੰਬਰ ਸਾਂਝਾ ਕਰ ਦਿੰਦੇ ਆ। ਇਹ ਭੈਣ ਜੀ ਦਾ ਮੋਬਾਈਲ ਨੰਬਰ ਆ, ਜਿਹੜਾ ਤੁਸੀਂ ਆਪਣੀ ਸਕਰੀਨ ਤੇ ਦੇਖਦੇ ਪਏ ਹੋ, ਕਿਉਂਕਿ ਬਹੁਤ ਸਾਡੇ ਜਿਹੜੇ ਸਾਡੇ ਵੀਰ ਆ, ਇਸ ਭੈਣ ਦਾ ਮੋਬਾਈਲ ਨੰਬਰ ਜ਼ਰੂਰ ਮੰਗਣਗੇ, ਤਾਂ ਇਹ ਕੈਮਰੇ ਰਾਹੀਂ ਤੁਸੀਂ ਵੇਖ ਸਕਦੇ ਹੋ, ਇਹ ਭੈਣ ਦਾ ਮੋਬਾਈਲ ਨੰਬਰ ਆ। ਅਗਰ ਕਿਸੇ ਭੈਣ ਭਰਾ ਨੇ, ਵੀਰ ਨੇ ਇਸ ਭੈਣ ਦੀ ਮਦਦ ਕਰਨੀ ਹੋਵੇ ਤਾਂ ਇਸ ਮੋਬਾਈਲ ਨੰਬਰ ਤੇ ਸੰਪਰਕ ਕਰਕੇ ਇਹਨਾਂ ਨਾਲ ਜੁੜ ਸਕਦਾ। ਤੇ ਅਗਰ ਕਿਸੇ ਨੇ ਆਪ ਕਿਸੇ ਪਿੰਡ ਵਿੱਚ ਆਉਣਾ ਹੋਵੇ ਤਾਂ ਇਹ ਰਾਣੀ ਵਾਲਾ ਪਿੰਡ ਪੈਂਦਾ ਵਾ, ਜਿਹੜਾ ਬਿਲਕੁਲ ਇਹਨਾਂ ਤੋਂ ਤੁਸੀਂ ਮਿਲ ਸਕਦੇ ਹੋ।
ਹਾਂਜੀ।
ਤੇ ਇਹਨਾਂ ਦਾ ਨਾਂ ਕਵਲਜੀਤ ਕੌਰ ਆ। ਘਰ ਦਾ ਨਾਂ ਕੀ ਜੀ?
ਹਾਂਜੀ।
ਘਰ ਦਾ ਨਾਂ ਹੀ ਤੁਹਾਡੇ ਕੀ ਆ?
ਉਹਨਾਂ ਦਾ ਨਾਂ ਦਵਿੰਦਰ ਸਿੰਘ।
ਦਵਿੰਦਰ ਸਿੰਘ, ਘਰ ਦਾ ਦਵਿੰਦਰ ਸਿੰਘ ਆ। ਬਾਕੀ ਜਦੋਂ ਤੁਸੀਂ ਪਿੰਡ ਜਾਓ ਤਾਂ ਕਿਸੇ ਨੂੰ ਬੋਲੋ ਵੀ ਕਵਲਜੀਤ ਕੌਰ ਜਿਹੜੀ ਗਾਣੇ ਬੋਲਦੀ ਆ, ਮਸ਼ਹੂਰ ਇੱਕ ਸਟਾਰ ਆ, ਲੋਕਲ ਸਟਾਰ ਕਹਿ ਸਕਦੇ ਆ, ਜਿਹਨੂੰ ਤੁਹਾਡੇ ਵਰਗੇ ਵੀਰਾਂ ਦੀ ਲੋੜ ਆ। ਤਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਵਿੱਚ ਤੁਹਾਨੂੰ ਬੇਨਤੀ ਕਰਦੇ ਆ ਵੀ ਇਸ ਭੈਣ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅਗਰ ਤੁਸੀਂ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਸਾਡੇ ਇਹਦੀ ਵੀਡੀਓ ਕਿਸੇ NRI ਭਰਾ ਕੋਲ ਜਾਂ ਕਿਸੇ ਸਮਾਜ ਸੇਵੀ ਕੋਲ ਪਹੁੰਚ ਸਕੇ, ਤਾਂ ਜੋ ਇਸ ਭੈਣ ਦੀ ਮਦਦ ਹੋ ਸਕੇ। ਕੁਲਦੀਪ ਸਿੰਘ ਦੀਪਾ।